ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਅੱਜ ਬਣਾ ਕੇ ਤਿਆਰ ਕਰਾਂਗੇ ਆਪਾਂ ਖੀਰ। ਤੇ ਇੱਥੇ ਮੈਂ ਬਾਸਮਤੀ ਦਾ ਟੋਟਾ ਲਿਆ ਸੀ, ਤੇ ਤੁਸੀਂ ਜੇ ਆਪਾਂ ਇਸ ਟੋਟਾ ਲੈਣਾ ਹੋਵੇ ਉਹ ਲੈ ਸਕਦੇ, ਜੇ ਇਹ ਤੋਂ ਆਪਾਂ ਬਰੀਕ ਕਣੀਆਂ ਲੈਣੀਆਂ ਹੋਣਗੀਆਂ, ਆਪਾਂ ਉਹ ਵੀ ਇਹਦੇ ਵਿੱਚ ਖੀਰ ਬਣਾ ਸਕਾਂਗੇ। ਤੇ ਇੱਥੇ ਮੈਂ ਅੱਧੀ ਕੌਲੀ ਚੌਲ ਲੈ ਲਏ ਸੀ, ਤੇ ਚੌਲਾਂ ਨੂੰ ਆਪਾਂ ਸਭ ਤੋਂ ਪਹਿਲਾਂ ਆਪਾਂ ਚੌਲਾਂ ਨੂੰ ਧੋਵਾਂਗੇ। ਇੱਥੇ ਮੈਂ ਚੌਲਾਂ ਨੂੰ ਧੋ ਕੇ ਤੇ ਰੱਖ ਲਿਆ ਸੀ। ਖੀਰ ਨੂੰ ਬਣਾਵਾਂਗੇ ਆਪਾਂ ਪਤੀਲੇ ਦੇ ਵਿੱਚ। ਤੇ ਇੱਥੇ ਮੈਂ 1.5 ਲੀਟਰ ਦੁੱਧ ਲੈ ਕੇ ਤੇ ਆਪਾਂ ਦੁੱਧ ਨੂੰ ਉਬਾਲਾ ਦਵਾ ਲਵਾਂਗੇ। ਦੁੱਧ ਨੂੰ ਉਬਾਲਾ ਆ ਗਿਆ ਤੇ ਚੌਲਾਂ ਨੂੰ ਆਪਾਂ ਧੋ ਕੇ ਰੱਖ ਲਿਆ ਸੀ ਤੇ ਚੌਲ ਫੁੱਲ ਗਏ। ਤੇ ਹੁਣ ਆਪਾਂ ਚੌਲਾਂ ਨੂੰ ਪਾ ਦੇਵਾਂਗੇ। ਤੇ ਚੌਲ ਆਪਾਂ ਉਦੋਂ ਪਾਉਣੇ ਜਦੋਂ ਦੁੱਧ ਨੂੰ ਉਬਾਲਾ ਆ ਜਾਏਗਾ। ਚੌਲ ਪਾ ਕੇ ਇੱਕ ਵਾਰੀ ਆਪਾਂ ਇਹਨੂੰ ਖੀਰ ਨੂੰ ਹਿਲਾ ਦੇਵਾਂਗੇ ਤੇ ਫਿਰ ਉਸ ਤੋਂ ਬਾਅਦ ਆਪਾਂ ਲੋ ਫਲੇਮ ਤੇ ਹੀ ਇਹਨੂੰ ਪਕਾਉਣਾ ਆ। ਇਹ ਲੋ ਫਲੇਮ ਤੇ ਹੌਲੀ ਹੌਲੀ ਖੀਰ ਆਪੇ ਗਾੜ੍ਹੀ ਹੁੰਦੀ ਜਾਏਗੀ। ਤੇ ਇੰਨਾ ਕੁ ਆਪਾਂ ਇਹਨੂੰ ਪਲੇਟ ਦੇ ਕੇ ਢੱਕ ਦੇਵਾਂਗੇ। ਖੀਰ ਨੂੰ ਚੈੱਕ ਕਰ ਲਵਾਂਗੇ। ਤੇ ਲੋ ਫਲੇਮ ਤੇ ਹੀ ਆਪਾਂ ਖੀਰ ਨੂੰ ਪਕਾਈ ਸੀ ਤੇ ਚੌਲ ਤੁਸੀਂ ਦੇਖ ਸਕਦੇ ਅੱਗੇ ਨਾਲੋਂ ਕਾਫੀ ਜ਼ਿਆਦਾ ਗਲ ਗਏ ਆ। ਤੇ ਹੁਣ ਫਿਰ ਇਹਨੂੰ ਆਪਾਂ ਢੱਕ ਕੇ ਪਕਾਵਾਂਗੇ। ਖੀਰ ਦੇ ਨਾਲ ਬਣਾ ਕੇ ਆਪਾਂ ਤਿਆਰ ਕਰਾਂਗੇ ਆਟੇ ਗੁੜ ਵਾਲੇ ਪੂੜੇ। ਤੇ ਇੱਥੇ ਮੈਂ ਇੱਕ ਕੌਲੀ ਗੁੜ ਦੀ ਲਈ ਸੀ, ਗੁੜ ਨੂੰ ਆਪਾਂ ਕ੍ਰਸ਼ ਕਰ ਲਿਆ ਸੀ। ਤੇ ਇੱਥੇ 1.5 ਕੁ ਚਮਚਾ ਆਪਾਂ ਲਈ ਸੀ ਸੌਂਫ, ਤੇ ਸੌਂਫ ਨੂੰ ਵੀ ਮੈਂ ਦਰਦਰੀ ਜਿਹੀ ਕਰ ਲਿਆ ਸੀ। ਤੇ ਦੋ ਕੌਲੀਆਂ ਲਿਆ ਸੀ ਆਪਾਂ ਕਣਕ ਦਾ ਆਟਾ। ਤੇ ਹੁਣ ਸਭ ਤੋਂ ਪਹਿਲਾਂ ਆਪਾਂ ਗੁੜ ਨੂੰ ਭਿਉਂ ਦੇਵਾਂਗੇ। ਬੋਲ ਦੇ ਵਿੱਚ ਆਪਾਂ ਗੁੜ ਪਾ ਦੇਵਾਂਗੇ। ਇੱਕ ਕੌਲੀ ਆਪਾਂ ਇਹਦੇ ਵਿੱਚ ਪਾਣੀ ਦੀ ਪਾ ਦੇਵਾਂਗੇ ਤੇ ਇੱਕ ਕੌਲੀ ਗੁੜ ਦੀ ਲਈ ਸੀ ਤੇ ਇੱਕ ਕੌਲੀ ਪਾਣੀ ਪਾ ਕੇ ਤੇ ਗੁੜ ਨੂੰ ਆਪਾਂ ਭਿਉਂ ਦੇਵਾਂਗੇ। ਗੁੜ ਨੂੰ ਆਪਾਂ ਢੱਕ ਕੇ ਰੱਖ ਛੱਡਾਂਗੇ ਜਿੰਨਾ ਚਿਰ ਗੁੜ ਇਹ ਪਿਘਲ ਨਹੀਂ ਗਾ ਜਾਂਦਾ ਵੀ। ਖੀਰ ਨੂੰ ਚੈੱਕ ਕਰ ਲਵਾਂਗੇ।
ਤੇ ਖੀਰ ਕਿੰਨੀ ਵਧੀਆ ਪੂਰੀ ਘੁਲ ਗਈ ਖੀਰ, ਬਹੁਤ ਵਧੀਆ ਲੋ ਫਲੇਮ ਤੇ ਖੀਰ ਘੁਲ ਘੁਲ ਕੇ ਐਨ ਰੈਡੀ ਹੋਣ ਡਈ। ਤੇ ਹੁਣ ਆਪਾਂ ਇਹਦੇ ਵਿੱਚ ਪਾ ਦੇਵਾਂਗੇ ਬਦਾਮ। ਤੇ ਮੈਂ ਇੱਥੇ ਪਾਏ ਸੀ ਬਦਾਮ, ਤੇ ਬਦਾਮ ਤੇ ਕਾਜੂ ਆਪਾਂ ਬਰੀਕ ਕੱਟ ਲਿਆ ਸੀ, ਇਹਨਾਂ ਨੂੰ ਪਾ ਦੇਵਾਂਗੇ, ਮਿਕਸ ਕਰ ਦੇਵਾਂਗੇ। ਤੇ ਲੋ ਫਲੇਮ ਤੇ ਹਾਲੀ ਇਹਨੂੰ ਹੋਰ ਪੱਕਣ ਦੇਵਾਂਗੇ। ਇੱਧਰ ਜਿਹੜਾ ਆਪਾਂ ਗੁੜ ਨੂੰ ਢੱਕ ਕੇ ਰੱਖਿਆ ਸੀ ਤੇ ਉਹ ਚੈੱਕ ਕਰ ਲਵਾਂਗੇ। ਗੁੜ ਘੁਲ ਗਿਆ ਹੈ ਤੇ ਹੁਣ ਇਹਦੇ ਵਿੱਚ ਆਪਾਂ ਆਟੇ ਨੂੰ ਪਾ ਦੇਵਾਂਗੇ। ਇੱਕ ਕੌਲੀ ਗੁੜ ਦੀ, ਦੋ ਕੌਲੀਆਂ ਆਟੇ ਦੀਆਂ, ਤੇ ਨਾਲ ਹੀ ਆਪਾਂ ਪਾ ਦਾਂਗੇ ਸੌਂਫ ਤੇ ਮਿਕਸ ਕਰ ਦੇਵਾਂਗੇ। ਤੇ ਥੋੜਾ ਥੋੜਾ ਪਾਣੀ ਪਾ ਕੇ ਫਿਰ ਮਿਕਸ ਕਰਾਂਗੇ। ਪਾਣੀ ਆਪਾਂ ਓਨਾ ਪਾਵਾਂਗੇ ਜਿੰਨੀ ਆਪਾਂ ਨੂੰ ਜ਼ਰੂਰਤ ਹੋਏਗੀ। ਇੱਕੋ ਵਾਰੀ ਨਹੀਂ ਆਪਾਂ ਪਾਣੀ ਪਾਵਾਂਗੇ, ਥੋੜਾ ਥੋੜਾ ਪਾਣੀ ਪਾ ਕੇ ਇਹਨੂੰ ਬੈਟਰ ਨੂੰ ਘੋਲ ਕੇ ਤਿਆਰ ਕਰਨਾ ਹੈ। ਬੈਟਰ ਨੂੰ ਆਪਾਂ ਘੋਲ ਕੇ ਤਿਆਰ ਕਰ ਲਿਆ ਤੇ ਪਾਣੀ ਦੀ ਮੈਂ ਪੂਰੀ ਕੌਲੀ ਪਾਣੀ ਪਾ ਦਿੱਤਾ ਸੀ। ਤੇ ਬੈਟਰ ਨੂੰ ਆਪਾਂ ਢੱਕ ਕੇ ਰੱਖ ਦੇਵਾਂਗੇ, ਜੇ ਪਾਣੀ ਦੀ ਜ਼ਰੂਰਤ ਹੋਏਗੀ ਪਾਣੀ ਆਪਾਂ ਹੋਰ ਪਾ ਦੇਵਾਂਗੇ। ਹੁਣ ਅਸੀਂ ਖੀਰ ਨੂੰ ਚੈੱਕ ਕਰ ਲਵਾਂਗੇ। ਤੇ ਇੱਥੇ ਮੈਂ ਪਾ ਦੇਵਾਂਗੀ, ਤਾਂ ਆਪਾਂ ਤਿੰਨ ਲਾਚੀਆਂ ਲਈਆਂ ਸੀ, ਬੀਜ ਸਣੇ, ਛਿੱਲੜਾਂ ਛਿੱਕੜਾਂ ਸਣੇ ਆਪਾਂ ਇਹਨੂੰ ਤਿੰਨ ਲਾਚੀਆਂ ਪਾ ਦੇਵਾਂਗੇ। ਤੇ ਨਾਲ ਹੀ ਪਾ ਦੇਵਾਂਗੇ ਇੱਥੇ ਖੰਡ। ਮੈਂ ਇੱਥੇ ਪੌਣਾ ਕੁ ਕੱਪ ਖੰਡ ਲਿਆ ਸੀ, ਖੰਡ ਦੀ ਲਈ ਸੀ। ਤੇ ਮਿਕਸ ਕਰ ਦੇਵਾਂਗੇ। ਖੰਡ ਪਾ ਕੇ ਹੁਣ ਇਹਨੂੰ ਆਪਾਂ ਪਕਾਵਾਂਗੇ। ਖੰਡ ਦਾ ਪਾਣੀ ਨਿਕਲ ਆਉਂਦਾ ਆ।
ਤੇ ਇਹਨੂੰ ਢੱਕ ਕੇ ਆਪਾਂ ਥੋੜੀ ਦੇਰ ਵਾਸਤੇ ਹੋਰ ਪਕਾ ਲਵਾਂਗੇ। ਖੀਰ ਨੂੰ ਚੈੱਕ ਕਰ ਲਵਾਂਗੇ। ਤੇ ਜਿਹੜੀ ਆਪਾਂ ਖੰਡ ਪਾਈ ਸੀ, ਖੰਡ ਦਾ ਪਾਣੀ ਵੀ ਸੁੱਕ ਗਿਆ ਤੇ ਖੀਰ ਬਹੁਤ ਵਧੀਆ ਘੁਲ ਗਈ ਹੈ। ਤੇ ਹੁਣ ਆਪਾਂ ਇੰਡਕਸ਼ਨ ਨੂੰ ਬੰਦ ਕਰ ਦੇਵਾਂਗੇ ਤੇ ਖੀਰ ਬਣ ਕੇ ਤਿਆਰ ਆ। ਪੂੜਿਆਂ ਵਾਲਾ ਬੈਟਰ ਆਪਾਂ ਘੋਲ ਕੇ ਰੱਖਿਆ ਸੀ ਤੇ ਉਹਨੂੰ ਦੇਖ ਲੈਂਦੇ ਆਪਾਂ। ਬੈਟਰ ਆਪਾਂ ਨੂੰ ਨਾ ਜਾਂ ਗਾੜਾ ਨਾ ਪਤਲਾ ਹੋਣਾ ਚਾਹੀਦਾ। ਥੋੜਾ ਜਿਹਾ ਆਪਾਂ ਇਹਦੇ ਵਿੱਚ ਪਾਣੀ ਨੂੰ ਪਾ ਦੇਵਾਂਗੇ। ਥੋੜਾ ਜਿਹਾ ਗਾੜਾ ਲੱਗਦਾ ਸੀ ਬੈਟਰ। ਦੋ ਕੌਲੀਆਂ ਤੋਂ ਥੋੜਾ ਜਿਹਾ ਉੱਪਰ ਪਾਣੀ ਪਾ ਦਿੱਤਾ ਸੀ ਆਪਾਂ। ਇੱਕ ਕੌਲੀ ਗੁੜ ਦੀ, ਦੋ ਕੌਲੀਆਂ ਆਟੇ ਦੀਆਂ ਤੇ ਦੋ ਕੌਲੀਆਂ ਪਾਣੀ ਦੀਆਂ, ਥੋੜਾ ਜਿਹਾ ਉੱਪਰ ਪਾਣੀ ਪਾਤਾ ਸੀ ਤੇ ਬੈਟਰ ਬਣ ਕੇ ਤਿਆਰ ਹੈ। ਤੇ ਹੁਣ ਆਪਾਂ ਪੂੜਿਆਂ ਦੀ ਤਿਆਰੀ ਕਰਾਂਗੇ। ਇੱਥੇ ਲੈ ਲਿਆ ਆਪਾਂ ਸਰੋਂ ਦਾ ਤੇਲ, ਨਾਲ ਬਰੱਸ਼। ਤੇ ਬਰੱਸ਼ ਦੀ ਜਗ੍ਹਾ ਤੇ ਪਹਿਲੇ ਸਾਡੀਆਂ ਮੰਮੀਆਂ ਜਿਹੜੀਆਂ ਉਹ ਸੋਟੀ ਜਿਹੀ ਨੂੰ ਰੂੰ ਲਪੇਟ ਕੇ ਜਾਂ ਕੱਪੜਾ ਲਪੇਟ ਕੇ ਫੇਰ ਪੂੜੇ ਬਣਾਉਂਦੇ ਸੀ। ਤੇ ਆਪਾਂ ਬਰੱਸ਼ ਲੈ ਲਿਆ ਤੇ ਇੱਥੇ ਲੈ ਲਿਆ ਜੀ ਆਪਾਂ ਪਿੱਪਲ ਦਾ ਪੱਤਾ ਤੇ ਪੱਤੇ ਨੂੰ ਆਪਾਂ ਫੋਲਡ ਕਰ ਦੇਵਾਂਗੇ। ਤੇ ਜੇ ਆਪਣੇ ਕੋਲ ਪੱਤਾ ਨਾ ਮਿਲੇ ਤੇ ਆਪਾਂ ਗੱਤਾ ਲੈ ਕੇ ਤੇ ਗੱਤੇ ਨੂੰ ਆਪਾਂ ਦੋਹਰਾ ਕਰਕੇ ਤੇ ਫੇਰ ਆਪਾਂ ਉਹਦੇ ਪੂੜੇ ਬਣਾ ਸਕਦੇ। ਤੇ ਇੱਥੇ ਮੈਂ ਥੋੜਾ ਜਿਹਾ ਇਹਦਾ ਸੁਰਾਖ ਕਰ ਦੇਵਾਂਗੀ। ਤੇ ਇਸ ਤਰ੍ਹਾਂ ਕਰਕੇ ਜਿਹੜਾ ਸਾਡਾ ਪੱਤਾ ਆ ਉਹ ਫੋਲਡ ਹੋ ਗਿਆ। ਗੈਸ ਉੱਪਰ ਆਪਾਂ ਤਵੇ ਨੂੰ ਰੱਖ ਲਿਆ ਸੀ, ਤਵੇ ਦੇ ਉੱਪਰ ਆਪਾਂ ਘਿਓ ਲਾ ਦੇਵਾਂਗੇ। ਹੁਣ ਅਸੀਂ ਇਹਦੇ ਉੱਤੇ ਬੈਟਰ ਨੂੰ ਪਾ ਦੇਵਾਂਗੇ। ਤੇ ਡੇਢ ਕੜਛੀ ਆਪਾਂ ਬੈਟਰ ਦੀ ਪਾ ਦਿੱਤੀ ਸੀ। ਇਹਨੂੰ ਹੁਣ ਆਪਾਂ ਪੱਤੇ ਦੇ ਨਾਲ ਇਹਨੂੰ ਸਾਈਡਾਂ ਤੋਂ ਫੈਲਾਉਂਦੇ ਜਾਵਾਂਗੇ, ਇਹਨੂੰ ਪਤਲਾ ਕਰ ਦੇਵਾਂਗੇ ਸਾਰੀਆਂ ਸਾਈਡਾਂ ਤੇ ਖਿਲਾਰ ਕੇ। ਤੇ ਲੋ ਫਲੇਮ ਤੇ ਆਪਾਂ ਇਹਨੂੰ ਹੁਣ ਇਹਨੂੰ ਸਿੱਕਣ ਦੇਵਾਂਗੇ। ਸਾਈਡਾਂ ਤੇ ਬਰੱਸ਼ ਨਾਲ ਤੇਲ ਲਾ ਦੇਵਾਂਗੇ ਤੇ ਜਿਹੜਾ ਪਹਿਲਾ ਪੂੜਾ ਪਾਈਦਾ ਉਹ ਥੱਲੇ ਨੀਚੇ ਵੀ ਲੱਗ ਜਾਂਦਾ ਆ, ਖਰਾਬ ਵੀ ਬਣਦਾ, ਫਿਰ ਦੂਸਰਾ ਪੂੜਾ ਵਧੀਆ ਬਣਦਾ ਆ।
ਹੌਲੀ ਹੌਲੀ ਆਪਾਂ ਇਹਨੂੰ ਚੈੱਕ ਕਰਵਾਂਗੇ, ਹਾਲੇ ਸਿਕਿਆ ਨਹੀਂ ਹੈਗਾ। ਸਾਈਡ ਚੇਂਜ ਕਰ ਦੇਵਾਂਗੇ ਪੂੜੇ ਦੀ ਸਿੱਪੀ ਦੇ ਨਾਲ। ਤੇ ਬਹੁਤ ਵਧੀਆ ਪੂੜਾ ਸੇਕ ਕੇ ਤਿਆਰ ਹੋਇਆ। ਬਿਲਕੁਲ ਆਪਾਂ ਲੋ ਫਲੇਮ ਰੱਖਿਆ ਸੀ। ਦੂਸਰੀ ਸਾਈਡ ਚੇਂਜ ਕਰ ਦੇਵਾਂਗੇ। ਬਹੁਤ ਵਧੀਆ ਬਰਾਊਨ ਬਰਾਊਨ ਪੂੜਾ ਹੋ ਗਿਆ। ਪੂੜਾ ਬਣ ਕੇ ਤਿਆਰ ਹੈ ਤੇ ਆਪਾਂ ਤੁਹਾਨੂੰ ਦੋਨੇ ਸਾਈਡਾਂ ਦਿਖਾ ਦਿੰਨੇ। ਤੇ ਇਧਰਲੀ ਸਾਈਡ ਵੀ ਬਹੁਤ ਵਧੀਆ ਬਣ ਗਈ ਆ। ਤੇ ਹੁਣ ਆਪਾਂ ਇਹਨੂੰ ਪਲੇਟ ਵਿੱਚ ਰੱਖ ਦੇਵਾਂਗੇ ਤੇ ਦੂਸਰੇ ਪੂੜੇ ਦੀ ਵੀ ਆਪਾਂ ਤਿਆਰੀ ਕਰ ਲਵਾਂਗੇ। ਫਿਰ ਇਹਨੂੰ ਵੀ ਆਪਾਂ ਪੱਤੇ ਦੇ ਨਾਲ ਹੀ ਇਸ ਤਰ੍ਹਾਂ ਇਹਨੂੰ ਹਿਲਾ ਦੇਵਾਂਗੇ। ਅਸਲੀ ਪੂੜੇ ਹੁੰਦੇ ਆ ਆਟੇ ਦੇ ਹੁੰਦੇ ਆ, ਮਾਲ ਪੂੜੇ ਤੇ ਬਾਅਦ ਚ, ਪਹਿਲੇ ਅਸਲੀ ਇਹ ਇਹਨਾਂ ਨੂੰ ਪੂੜੇ ਮੰਨਿਆ ਜਾਂਦਾ ਆ ਕਣਕ ਦੇ ਆਟੇ ਦੇ। ਤੇ ਪਤਲਾ ਕਰ ਦੇਵਾਂਗੇ ਇਹਨਾਂ ਨੂੰ ਬੈਟਰ ਖਿਲਾਰ ਕੇ। ਤੇ ਹੁਣ ਇਹਨੂੰ ਵੀ ਮੈਂ ਸਾਈਡ ਚੰਗੀ ਤਰ੍ਹਾਂ ਆਪਾਂ ਸੇਕ ਲਵਾਂਗੇ ਵੀ। ਸਾਈਡ ਚੇਂਜ ਕਰ ਦੇਵਾਂਗੇ। ਪਹਿਲੇ ਪੂੜੇ ਦੀ ਥੋੜੀ ਦਿੱਕਤ ਹੁੰਦੀ ਆ, ਉਹਨੂੰ ਆਪਾਂ ਕਰ ਦੇਣਾ, ਸਾਈਡਾਂ ਤੋਂ ਲਾਹੁਣਾ ਪੈਂਦਾ ਆ। ਦੂਸਰਾ ਪੂੜਾ ਆਪਣੇ ਆਪ ਲੱਥ ਕੇ ਤਿਆਰ ਹੋ ਜਾਂਦਾ। ਪੂੜਾ ਬਣ ਕੇ ਤਿਆਰ ਆ, ਇਹਨੂੰ ਵੀ ਅਸੀਂ ਪਲੇਟ ਵਿੱਚ ਪਾ ਦੇਵਾਂਗੇ। ਫਿਰ ਇਸ ਤਰ੍ਹਾਂ ਹੀ ਆਪਾਂ ਬਣਾਈ ਜਾਣੇ, ਤਵੇ ਤੇ ਥੋੜਾ ਥੋੜਾ ਘਿਓ ਲਾ ਕੇ, ਤੇਲ ਲਾ ਕੇ, ਫਿਰ ਆਪਾਂ ਇਹਨੂੰ ਇਸ ਤਰ੍ਹਾਂ ਹੀ ਪਾਈ ਜਾਣਾ। ਤੇ ਸਾਰੇ ਪੂੜੇ ਮੈਂ ਇਸ ਤਰ੍ਹਾਂ ਹੀ ਬਣਾ ਕੇ ਤਿਆਰ ਕਰ ਲਵਾਂਗੀ। ਇੱਥੇ ਮੈਂ ਸਾਰੇ ਪੂੜੇ ਬਣਾ ਕੇ ਤਿਆਰ ਕਰ ਲਏ ਤੇ ਪੂੜੇ ਬਹੁਤ ਵਧੀਆ ਬਣ ਕੇ ਤਿਆਰ ਹੋਏ ਆ। ਖੀਰ ਨੂੰ ਆਪਾਂ ਹੁਣ ਕੌਲੀ ਵਿੱਚ ਪਾ ਦੇਵਾਂਗੇ ਤੇ ਖੀਰ ਵੀ ਬਹੁਤ ਵਧੀਆ ਬਣ ਗਈ ਹੈ।
ਖੀਰ ਪੂੜਿਆਂ ਨੂੰ ਆਪਾਂ ਸਰਵ ਕਰ ਲਿਆ ਸੀ ਤੇ ਉੱਪਰੋਂ ਦੀ ਆਪਾਂ ਹੁਣ ਇਹਨਾਂ ਦੇ ਬਦਾਮਾਂ ਦੀਆਂ ਗਿਰੀਆਂ ਰੱਖ ਦੇਵਾਂਗੇ। ਇਸ ਤਰ੍ਹਾਂ ਆਪਾਂ ਸਰਵ ਕਰਾਂ ਤੇ ਬਹੁਤ ਸੋਹਣੀ ਲੱਗਦੀ ਆ ਪਲੇਟ ਵਿੱਚ ਪਾਈ। ਤੇ ਪੂੜੇ ਤੁਸੀਂ ਦੇਖ ਸਕਦੇ, ਬਹੁਤ ਵਧੀਆ ਪੂੜੇ ਬਣ ਕੇ ਤਿਆਰ ਹੋਏ ਆ। ਇੱਕਦਮ ਵੇਖੋ ਕੂਲੇ ਪੂੜੇ ਬਣੇ। ਤੇ ਜੇ ਤੁਹਾਨੂੰ ਪੂੜੇ ਖੀਰ ਦੀ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਜੀ। ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਵੀਡੀਓ ਵੇਖਣ ਦਾ ਬਹੁਤ ਬਹੁਤ ਧੰਨਵਾਦ ਜੀ। ਤੇ ਇਹ ਆਪਾਂ ਸਾਵਣ ਦੇ ਮਹੀਨੇ ਦੇ ਵਿੱਚ, ਬਰਸਾਤਾਂ ਦੇ ਵਿੱਚ ਪੂੜੇ ਕੱਢ ਕੇ ਖਾਈਏ, ਬਹੁਤ ਵਧੀਆ ਲੱਗਦਾ, ਬੱਚਿਆਂ ਨੂੰ ਵੀ ਬੜੇ ਪਸੰਦ ਆਉਂਦੇ ਆ। ਤੇ ਆਪਾਂ ਸਾਵਣ ਦਾ ਮਹੀਨਾ ਚੜ੍ਹਨ ਵਾਲਾ ਤੇ ਬਰਸਾਤਾਂ ਦੇ ਦਿਨ ਆ ਤੇ ਆਪਾਂ ਪੂੜੇ ਪਹਿਲਾਂ ਹੀ ਬਣਾ ਕੇ ਤਿਆਰ ਕਰ ਲਏ ਸੀ। ਤੇ ਵੀਡੀਓ ਵੇਖਣ ਦਾ ਬਹੁਤ ਬਹੁਤ ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਜੀ।